ਗਰਮੀ ਬਹੁਤ ਆ, ਆਜੋ ਫਿਰ ਨਹਾਈਏ ਸੂਏ ਤੇ ਅੱਜ। ਦੇਖੋ ਬਾਈ, ਰੌਣਕਾਂ ਲੱਗੀਆਂ ਪਈਆਂ ਸਾਡੇ ਪਿੰਡ ਵਾਲੇ ਸੂਏ ਪਰ।
ਬਘਿਆੜਾ ਮਾਰ ਕੇ ਦਿਖਾਊਗਾ ਛਾਲ।
ਆਹ ਨਹਿਰ ਚੋਂ ਨਿਕਲਦਾ ਸੂਆ, ਆਹ ਜਗ੍ਹਾ ਤੋਂ। ਆਹ ਲਾਏ ਵੇ ਆ ਫਾਟਕ, ਇੱਧਰ ਨੂੰ ਛੱਡਿਆ ਵਾ ਫਿਰ।
ਐਵੇਂ ਨਹੀਂ ਕਹਿੰਦੇ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਆਹ ਦੇਖ ਲਓ ਨਜ਼ਾਰੇ, ਠੰਡਾ ਠਾਰ ਸਾਫ਼ ਪਾਣੀ। ਗਰਮੀ ਦੇ ਵਿੱਚ ਲੱਗੇ ਵੇ ਆ ਮੁੰਡੇ ਛਾਲਾਂ ਮਾਰਨ। ਸ਼ਹਿਰਾਂ ਦੇ ਬਾਈ ਬਹੁਤ ਆਉਂਦੇ ਆ ਦੂਰ ਦੂਰ ਤੇ, ਚੰਡੀਗੜ੍ਹ, ਮੋਹਾਲੀ, ਦੂਰ ਦੂਰ ਤੇ ਆ ਰਹੇ ਆ ਲੋਕ ਉਰੇ ਘੁੰਮਣ ਸਾਡੇ ਪਿੰਡ ਵਾਲੇ ਸੂਏ ਪਰ। ਆਹ ਦੇਖੋ, ਮਾਰੀ ਮੁੰਡੇ ਨੇ ਛਾਲ, ਦੇਖੋ ਵੱਜਦੀਆਂ ਛਾਲਾਂ ਗਰਮੀ ਦੇ ਵਿੱਚ। ਠੰਡਾ ਪਾਣੀ ਐ, ਠੰਡਾ ਠਾਰ ਤਾਜ਼ਾ ਪਾਣੀ ਪਹਾੜਾਂ ਵਾਲਾ। ਦੁਕਾਨਾਂ ਵੀ ਲੱਗੀਆਂ ਵੀਆਂ, ਕੁਲਚੇ, ਬਰਗਰ। ਲੱਗੇ ਵੇ ਆ ਪਤੰਦਰ ਛਾਲਾਂ ਮਾਰਨ ਐਂਗਲਾਂ ਪਰ ਤੇ। ਆਹ ਦੱਸਿਓ ਕੌਣ ਆ ਜਿਹੜਾ ਹੁਣ ਛਾਲ ਮਾਰੂਗਾ। ਸੂਏ ਨੇ ਸਾਡੇ ਪਿੰਡ ਦੇ ਸਾਰੇ ਮੁੰਡਿਆਂ ਨੂੰ ਤੈਰਨਾ ਸਿਖਾਤਾ ਉਰੇ। ਜਿੰਨੇ ਵੀ ਪਿੰਡ ਦੇ ਮੁੰਡੇ ਆ, ਸਾਰੇ ਤੈਰਨਾ ਸਿੱਖ ਗਏ ਸਾਡੇ ਆਹ ਸੂਏ ਕਰਕੇ। ਵੱਜਦੀਆਂ ਛਾਲਾਂ। 5000 ਬੰਦੇ ਦੇ ਗੇੜ 'ਚ ਹੋਣਾ। ਆਹ ਦੇਖ ਲਓ ਰੌਣਕ ਮੇਲਾ ਪੂਰਾ ਸੂਏ ਤੇ। ਸਿਖਰ ਦੁਪਹਿਰੇ 1 ਵਜਿਆ ਵਾ ਟਾਈਮ।